ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ NAVDEEP DABRIKHANE ਵਾਲਾ ਤੇ ਆਹ ਬੱਚੇ ਆਪਣੇ ਸਰਕਾਰੀ ਪ੍ਰਾਇਮਰੀ ਸਕੂਲ ਦਬੜੀਖਾਨੇ ਦੇ। ਸਕੂਲੀ ਗੇਮਾਂ ਹੋਈਆਂ ਸੀ 20 ਤਰੀਕ ਨੂੰ, ਜਿਹੜੀ ਪਿਛਲੀ 20 ਤਰੀਕ ਲੰਘ ਗਈ ਆ, ਤੇ ਇਹ ਬੱਚਿਆਂ ਨੇ ਕਬੱਡੀ ਸਰਕਲ ਦੇ ਵਿੱਚ ਤੇ ਕਬੱਡੀ ਨੈਸ਼ਨਲ ਦੇ ਵਿੱਚ ਪਹਿਲੇ ਨੰਬਰ ਤੇ ਰਹੇ ਆ।
ਤਾੜੀਆਂ ਲਾ।
ਟੂਰਨਾਮੈਂਟ ਨੈਸ਼ਨਲ ਦਾ ਵੀ ਜਿੱਤਿਆ ਤੇ ਕਬੱਡੀ ਸਰਕਲ ਦਾ ਟੂਰਨਾਮੈਂਟ ਵੀ ਜਿੱਤਿਆ।
ਤਾੜੀਆਂ ਲਾਇਆ ਕਰੋ ਓਏ।
ਇਹਨਾਂ ਬੱਚਿਆਂ ਦੇ ਲਈ ਤਾੜੀ ਵੀ ਮੇਰੇ ਕਹਿਣ ਤੋਂ ਪਹਿਲਾਂ ਆਪਣੇ ਬੱਚਿਆਂ ਨੇ ਮਾਰ ਦਿੱਤੀ ਆ, ਹੌਸਲਾ ਵਧਾਇਆ। ਤੇ ਇਹਨਾਂ ਬੱਚਿਆਂ ਦੀ ਬਦੌਲਤ ਇਧਰਲੇ ਪਾਸੇ ਦੇਖ ਲਓ ਵੀ ਕਿੰਨੇ ਬੱਚੇ ਆ। ਤੇ ਇਹਨਾਂ ਬੱਚਿਆਂ, ਸਾਰੇ ਬੱਚਿਆਂ ਦੇ ਲਈ, ਇਹ ਸਾਰੇ ਬੱਚਿਆਂ ਦੇ ਲਈ ਜਿਹੜੀ ਖੁਰਾਕ ਆ ਇਹਨਾਂ ਦੀ ਬਦੌਲਤ ਆਈ ਆ, ਕਿਉਂਕਿ ਜਿੰਨੇ ਪੈਸੇ ਇਹਨਾਂ ਨੂੰ ਉੱਤੋਂ ਹੋਏ ਸੀਗੇ, ਮੇਰੇ ਹਿਸਾਬ ਨਾਲ ਤਕਰੀਬਨ ਵੀ 2700-2800 ਰੁਪਈਆ ਹੋਇਆ ਸੀ। ਤੇ ਉਹ ਸਾਰੇ ਪੈਸਿਆਂ ਦਾ ਅਸੀਂ ਲਿਆ ਕੇ ਦਿੱਤਾ ਇਹਨਾਂ ਨੂੰ ਕਾਲੇ ਛੋਲੇ ਆ, ਮੂੰਗਫਲੀ ਦੀਆਂ ਕੱਚੀਆਂ ਗਿਰੀਆਂ, ਸੋਇਆਬੀਨ ਆ ਤੇ ਦਾਖਾਂ, ਹੋਰ ਜਿਹੜਾ ਭਿਉਂ ਕੇ ਖਾਣ ਵਾਲਾ ਸਾਰਾ ਸਮਾਨ ਆਪਾਂ ਲਿਆ ਕੇ ਦਿੱਤਾ ਵੀ ਜਿਹੜੇ ਸੁਬਾਹ ਮੁੰਡੇ ਆਉਣਗੇ, ਮਿਹਨਤ ਕਰਨਗੇ, ਉਹ ਮੁੰਡਿਆਂ ਨੂੰ ਫਿਰ ਜਿਹੜੀ ਖੁਰਾਕ ਇਹ ਦਿੱਤੀ ਜਾਣੀ ਆ, ਜਿਹੜੇ ਸੁਬਾਹ ਆਇਆ ਕਰਨਗੇ, ਠੀਕ ਆ। ਸੋ ਇਹਨਾਂ ਬੱਚਿਆਂ ਦੇ ਲਈ ਇੱਕ ਵਾਰੀ ਹੋਰ ਆਪਾਂ ਜ਼ੋਰਦਾਰ ਤਾੜੀਆਂ ਮਾਰੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਵਧੀਆ ਖੇਡਣ। ਕਬੱਡੀ ਦੇ ਵਿੱਚ ਵੀ ਬਹੁਤ ਵਧੀਆ ਖੇਡੇ ਆ, ਲੰਮੀ ਛਾਲ ਦੇ ਵਿੱਚ ਹਰਗੁਣ ਤੇ ਆਪਣਾ ਗੁਰਦਿੱਤਾ ਹੋ ਗਿਆ। ਗੁਰਦਿੱਤਾ ਪਹਿਲੇ ਨੰਬਰ ਤੇ ਰਿਹਾ, ਆਹ ਖੜਾ ਮੁੰਡਾ ਗੁਰਦਿੱਤਾ ਬਈ, ਇਹ ਪਹਿਲੇ ਨੰਬਰ ਤੇ ਰਿਹਾ ਲੰਮੀ ਛਾਲ 'ਚ। ਹਰਗੁਣ ਤੀਜੇ ਨੰਬਰ ਤੇ ਸੀਗਾ 100 ਮੀਟਰ ਵਾਲੀ ਰੇਸ ਦੇ ਵਿੱਚ। ਤੇ ਬਹੁਤ ਵਧੀਆ ਪ੍ਰਦਰਸ਼ਨ ਰਿਹਾ ਇਹਨਾਂ ਮੁੰਡਿਆਂ ਦਾ ਤੇ ਬਹੁਤ ਵਧੀਆ ਖੇਡੇ ਆ। ਸੋ ਆਪਾਂ ਨੂੰ ਸਾਰੇ ਬੱਚਿਆਂ ਤੋਂ ਅਸੀਂ ਇਹੀ ਉਮੀਦ ਕਰਦੇ ਹਾਂ ਵੀ ਤੁਸੀਂ ਬਹੁਤ ਵਧੀਆ ਜਿਹੜੀ ਤੁਹਾਡੀ ਪਰਫਾਰਮੈਂਸ ਹੋਵੇ, ਵਧੀਆ ਤੁਸੀਂ ਟੂਰਨਾਮੈਂਟਾਂ 'ਤੇ ਖੇਡੋ, ਵਧੀਆ ਤੁਹਾਡਾ ਜਿਹੜਾ ਨਾਮ ਬਣੇ ਤੇ ਤੁਹਾਨੂੰ ਜਿਹੜਾ ਖੁਰਾਕ ਖਰੂਕ ਦਾ ਜਿਹੜਾ ਕੁਛ ਹੋਊਗਾ।